ਇਹਨੂੰ ਬਹੁਤ ਸ਼ੌਂਕ ਹੈ ਐਕਟਿੰਗ ਦਾ। ਅਲੱਗ-ਅਲੱਗ ਰੋਲ ਪਲੇ ਕਰਦੀ ਹੈ, ਕਦੇ ਮਦਰ ਦਾ, ਕਦੇ ਫਾਦਰ ਦਾ, ਕਦੇ ਟੀਚਰ ਦਾ, ਕਦੇ ਡਾਕਟਰ ਦਾ।
ਹੂੰ
ਜੋ ਕੁਛ ਇਹਨੇ ਦੇਖ ਲਿਆ ਇੱਕ ਵਾਰ, ਉਹ ਭੁੱਲਦੀ ਨਹੀਂ ਹੈ ਕਦੇ ਵੀ।
ਹੂੰ
ਫਿਰ ਉਹਨੂੰ ਐਜ਼ ਅ ਰੋਲ ਪਲੇ ਜ਼ਰੂਰ model as a role model play ਕਰਦੀ ਹੈ।
ਅੱਛਾ, ਚਾਕਲੇਟਸ ਵਗੈਰਾ ਦਾ ਸ਼ੌਂਕ ਰੱਖਦੇ ਹੋ?
ਮਿੱਠਾ।
ਮਿੱਠਾ ਦਾ, ਅੱਛਾ।
ਮੀਨਸ ਰਸਗੁੱਲੇ, ਬਰਫੀ।
ਹਾਂ, ਕਿਆ ਬਾਤ।
ਉਡਾਰੀਆਂ ਸੀਰੀਅਲ 'ਚ ਇਹਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਸੀਗਾ। ਸਾਰੇ ਇਹਨੂੰ ਛੇੜਦੇ ਸੀ, ਅਸੀਂ ਤੈਨੂੰ ਕਿਡਨੈਪ ਕਰ ਲਾਂਗੇ। ਅਸੀਂ ਆਡੀਸ਼ਨ ਬਹੁਤ ਜ਼ਿਆਦਾ ਫੇਸ ਕਰਦੇ ਹਾਂ। ਲਾਸਟ ਹੀ ਕੁਛ ਡੇਜ਼ ਪਹਿਲਾਂ ਇੱਕ ਆਡੀਸ਼ਨ ਆਇਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹਦੀ ਸਿਸਟਰ ਹੈ ਜਿਹੜੀ ਬੱਚੀ ਦੀ, ਉਹ ਫੋਰਨ ਜਾ ਰਹੀ ਹੈ, ਤਾਂ ਕੁਛ ਬੋਲਣਾ, ਆਪਣੇ ਵੱਲੋਂ ਬੋਲਣਾ।
ਹੂੰ ਜੀ।
ਇਹਨੇ ਖੁਦ ਦੀ ਕ੍ਰੀਏਟੀਵਿਟੀ ਦਿਖਾਈ, ਖੁਦ ਦੀ ਸਕ੍ਰਿਪਟ ਖੁਦ ਬਣਾਈ ਅਤੇ ਟੋਪ ਫਾਈਵ 'ਚ ਆ ਗਈ। ਕਈ ਪੇਰੈਂਟਸ ਬੱਚਿਆਂ ਨੂੰ ਬਹੁਤ ਜ਼ਿਆਦਾ ਦਬਾ ਕੇ ਰੱਖਦੇ ਹੈ, ਉਹਨਾਂ ਦੇ ਟੈਲੈਂਟ ਦੱਬ ਜਾਂਦੇ ਹੈ।
ਹੂੰ ਹੂੰ
ਕਈ ਫਾਈਨੈਂਸ਼ੀਅਲੀ ਵੀਕ ਹੁੰਦੇ ਹੈ।
ਹੂੰ
ਬਟ ਮੈਮ, ਬੱਚਿਆਂ 'ਤੇ ਇੱਦਾਂ ਬਰਡਨ ਨਹੀਂ ਪਾਉਣਾ ਚਾਹੀਦਾ। ਹਰ ਬੱਚੇ ਦੀ ਅਲੱਗ-ਅਲੱਗ ਅਬਿਲਿਟੀ ਹੈ ਅਤੇ ਉਹ ਅਬਿਲਿਟੀਜ਼ ਨੂੰ ਪੇਰੈਂਟਸ ਨੂੰ ਚਾਹੀਦਾ ਪਹਿਚਾਨਣ, ਤਰਾਸ਼ਣ ਅਤੇ ਉਹਨਾਂ ਨੂੰ ਕਦੇ ਵੀ ਕਿਸੇ ਚੀਜ਼ ਲਈ ਮਨਾ ਨਾ ਕੀਤਾ ਜਾਵੇ।
ਹੂੰ
ਉਹਨਾਂ ਦਾ ਹਰ ਟੈਲੈਂਟ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ।
ਅੱਛਾ, ਤੁਸੀਂ ਉਡਾਰੀਆਂ ਸੀਰੀਅਲ ਦੇ ਵਿੱਚ ਕੰਮ ਕਰਦੇ ਹੋ, ਕਿਸ ਅ, ਕਿਹੜਾ ਰੋਲ ਤੁਸੀਂ ਜਿਹੜਾ ਹੈ ਅਦਾ ਕੀਤਾ ਹੈ?
ਲੀਡ ਤਾਂ ਨਹੀਂ ਮੈਂ ਕੀਤਾ, ਮੈਂ ਮੀਨਸ ਛੋਟਾ ਰੋਲ ਹੀ ਕੀਤਾ ਹੈ।
ਲੀਡ ਕੀ ਫਰੈਂਡ।
ਲੀਡ ਕੀ ਫਰੈਂਡ ਹੂੰ ਮੈਂ।
ਲੀਡ ਕੀ ਫਰੈਂਡ ਹੋ ਆਪ।
ਬੋਲਿੰਗ ਕਿਡ।
ਅੱਛਾ, ਚਾਹੁੰਦੇ ਹੋ ਕਿ ਹੋਰ ਮਤਲਬ ਕਿ ਤੁਸੀਂ ਲੀਡ ਦਾ ਵੀ ਰੋਲ ਅਦਾ ਕਰੋ, ਇੱਕ ਟਾਈਮ ਇੱਦਾਂ ਦਾ ਆਵੇ?
ਇੱਕ ਟਾਈਮ ਜ਼ਰੂਰ ਆਊਗਾ ਕਿ ਮੈਂ ਲੀਡ ਦਾ ਰੋਲ ਕਰੂੰਗੀ।
ਕਿਆ ਬਾਤ ਹੈ।
ਮੈਂ ਛੋਟਾ ਜਿਹਾ ਰੋਲ ਕੀਤਾ ਸੀ, ਮੀਨਸ ਇੱਕ ਨਾ ਰਜਨੀ ਦੀ ਇੱਕ ਫਿਲਮ ਸੀਗੀ,
ਰਜਨੀ ਦੀ ਫਰੈਂਡ।
ਹੂੰ
ਕਹਾਣੀ ਸੀਗੀ ਉਹਦੀ ਕਿ ਜਿੱਦਾਂ ਸੱਤ ਕੁੜੀਆਂ ਹੁੰਦੀਆਂ ਅਤੇ ਇਹ ਸਾਰੀਆਂ ਕੁੜੀਆਂ ਕਹਿੰਦੀਆਂ ਕਿ ਮੈਂ ਰਾਜੇ ਦਾ ਦਿੱਤਾ ਖਾਂਦੀ ਹਾਂ।
ਹੂੰ ਹੂੰ
ਇੱਕ ਕੁੜੀ ਕਹਿੰਦੀ ਹੈ ਕਿ ਮੈਂ
ਆਪਣੀ ਕਿਸਮਤ ਦਾ ਖਾਂਦੀ।
ਨਾ।
ਨਹੀਂ, ਮੈਂ ਆਪਣੇ ਰੱਬ ਦਾ ਰੱਬ ਦਾ ਦਿੱਤਾ
ਆਪਣੀ ਕਿਸਮਤ ਦੀ ਖਾਣੀ ਹੈ, ਰੱਬ ਦੀ।
ਰੱਬ।
ਖਾਂਦੀ ਹਾਂ।
ਹੂੰ
ਅਤੇ ਫਿਰ ਉਹ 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 ਰਾਜੇ ਨੂੰ ਗੁੱਸਾ ਆ ਗਿਆ ਉਹਦੇ 'ਤੇ ਅਤੇ ਉਹ ਸਾਰੀਆਂ ਕੁੜੀਆਂ ਦੀਆਂ ਵਿਆਹ ਅੱਛੇ ਪਿਆਰ ਪਰਿਵਾਰ ਨਾਲ ਕਰਾ ਰਿਹਾ ਅਤੇ ਉਹ ਜੋ ਕੁੜੀ ਸੀ ਉਹ ਉਹਦਾ ਗੰਦਾ ਸੀ ਅਤੇ ਉਹਨੂੰ ਜੋ ਉਹ ਵਾਲੀ ਲੜਕੀ ਸੀ ਉਹਨੇ ਸ਼ ਉਹਦੇ ਨਾਲ ਸ਼ਾਦੀ ਕਰ ਲਈ ਅਤੇ ਉਹ ਉਹਨੇ ਉਹਨੂੰ ਸੁਧਾਰਤਾ, ਸ਼ਰਾਬ ਸ਼ਰੂਬ ਬੰਦ ਕਰਾ ਤੀ ਅਤੇ ਹੁਣ ਉਹ ਜੋ ਹੈਗੀ ਆ ਉਹ ਬਹੁਤ ਅੱਗੇ ਚਲੀ ਗਈ ਹੈ।
ਹੂੰ ਕਿਆ ਬਾਤ ਹੈ, ਪੂਰੀ ਸਟੋਰੀ ਸੁਣਾਤੀ।
ਅੱਛਾ, ਅਤੇ ਉਹਦੀ ਤਾਂ ਕਰਕੇ ਰਜਨੀ ਦੀ ਫਰੈਂਡਸ ਹੈ ਉਹ।
ਰਜਨੀ ਦੀ ਫਰੈਂਡ।
ਅੱਛਾ, ਤੁਸੀਂ ਰਜਨੀ ਦੀ ਫਰੈਂਡ ਬਣੇ ਹੋ।
ਹੂੰ।
ਕਿੰਨਾ ਕੁ ਜ਼ਿਆਦਾ ਵਧੀਆ ਲੱਗਿਆ ਸੀਗਾ ਉਸ ਟਾਈਮ?
ਬਹੁਤ ਅੱਛਾ।
ਬਹੁਤ ਅੱਛਾ ਲੱਗਿਆ ਸੀ।
ਹੂੰ।
ਅੱਛਾ, ਚਾਕਲੇਟਸ ਵਗੈਰਾ ਦਾ ਸ਼ੌਂਕ ਰੱਖਦੇ ਹੋ?
ਮਿੱਠਾ।
ਮਿੱਠਾ ਦਾ, ਅੱਛਾ।
ਮੀਨਸ ਰਸਗੁੱਲੇ, ਬਰਫੀ।
ਹਾਂ, ਕਿਆ ਬਾਤ ਹੈ।
ਔਰ
ਅੱਛਾ, ਇਹ ਤੁਹਾਡਾ Song ਵੀ ਆ ਰਿਹਾ, ਕਿਹੜਾ Song ਆ ਰਿਹਾ?
ਬੁੱਗੂ ਇੱਕ ਬੁੱਗੀ ਦੇ ਦੇ।
ਅੱਛਾ, ਉਹਦੇ ਵਿੱਚ ਤੁਸੀਂ ਕਿਸ ਚੀਜ਼ ਦਾ ਰੋਲ ਪਲੇ ਕੀਤਾ ਹੈ?
ਮੈਂ ਅਸੀਂ ਮੀਨਸ ਬੱਚੇ ਹਾਂ ਸਾਰੇ ਅਤਾਸ਼ ਆਸ਼ਰਮ ਵਾਲੇ।
ਅਨਾਥ ਆਸ਼ਰਮ ਦੇ ਬੱਚੇ। ਅਨਾਥ ਆਸ਼ਰਮ ਦੇ ਬੱਚਿਆਂ ਦਾ। ਅੱਛਾ, ਸਕੂਲ ਦੇ ਵਿੱਚ ਕੋਈ ਪਲੇ ਵਗੈਰਾ ਕਰਦੇ ਹੋ?
ਹੂੰ ਅਸੀਂ ਸੈਟਰਡੇ ਨੂੰ ਬਹੁਤ ਸਾਰੀ ਸਾਨੂੰ ਇੱਕ ਬੁੱਕ ਮਿਲਦੀ ਹੈ, ਉਹਦੇ ਵਿੱਚ ਸਾਨੂੰ ਟਿਕ ਕਰਨਾ ਹੁੰਦਾ ਇੱਕ ਵਾਰੀ ਬੈਡਮਿੰਟਨ, ਕ੍ਰਿਕਟ, ਚੈਸ, ਉੱਤੇ ਤਾਂ ਅਸੀਂ ਟਿਕ ਕਰਕੇ ਖੇਡਦੇ ਹਾਂ Saturday, only Saturday.
ਹੂੰ। Only Saturday. ਤੇ ਮੈਮ, ਹੈ ਨਾ ਕਿ ਇੰਨੇ ਜ਼ਿਆਦਾ ਮਤਲਬ ਕਿ ਰੋਲ ਅਦਾ ਕਰ ਲਏ ਆ ਕਿ ਮੈਂ ਕਹਿੰਦੀ ਹਾਂ ਵੀ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵੱਡਾ ਮੈਸੇਜ, ਇੰਨੀ ਵੱਡੀ ਚੀਜ਼ ਜਿਹੜੀ ਯਾਦ ਕਰਨੀ ਬਹੁਤ ਜ਼ਿਆਦਾ ਔਖੀ ਹੁੰਦੀ ਹੈ। ਹੁਣ ਜਿਵੇਂ ਕਿ ਮੂਵੀ ਦੇ ਵਿੱਚ ਵੀ ਕੰਮ ਕਰ ਲਿਆ, ਹੋਰ ਵੀ ਚੀਜ਼ਾਂ ਦੇ ਵਿੱਚ ਕੰਮ ਕਰ, ਕਿਤੇ ਨਾ ਕਿਤੇ ਹੈ ਕਿ ਪੋਜ਼ੀਟਿਵਿਟੀ ਜਿਹੜੀ ਹੈ ਬਹੁਤ ਜ਼ਿਆਦਾ ਜਲਦੀ ਆ ਰਹੀ ਹੈ ਇਹਦੇ।
ਜੀ ਮੈਮ, ਐਕਚੁਅਲੀ ਮਤਲਬ ਅਸੀਂ ਆਡੀਸ਼ਨ ਬਹੁਤ ਜ਼ਿਆਦਾ ਫੇਸ ਕਰਦੇ ਹਾਂ। ਲਾਸਟ ਹੀ ਕੁਛ ਡੇਜ਼ ਪਹਿਲਾਂ ਇੱਕ ਆਡੀਸ਼ਨ ਆਇਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਇਹਦੀ ਸਿਸਟਰ ਹੈ ਜਿਹੜੀ ਬੱਚੀ ਦੀ, ਉਹ ਫੋਰਨ ਜਾ ਰਹੀ ਹੈ, ਤਾਂ ਕੁਛ ਬੋਲਣਾ, ਆਪਣੇ ਵੱਲੋਂ ਬੋਲਣਾ।
ਹੂੰ। ਜੀ। ਹੂੰ।
ਤਾਂ ਮੈਂ ਇਹਨੂੰ ਕਿਹਾ, ਜੋ ਤੇਰੇ ਮਨ 'ਚ ਹੈ ਮੰਨਿਆ, ਤੂੰ ਉਹ ਬੋਲ। ਉਹਨੂੰ ਬਾਕਸ ਪਕੜਾ ਤਾ ਅਤੇ ਇਹਨੇ ਇੰਨਾ ਅੱਛਾ ਆਡੀਸ਼ਨ ਬਣਾਇਆ, ਫਾਈਵ ਹੰਡਰਡ ਦੇ ਵਿੱਚ ਟੋਪ ਫਾਈਵ ਦੇ ਵਿੱਚ ਆ ਗਈ ਹੈ।
ਕਿਆ ਬਾਤ ਹੈ, ਮਤਲਬ ਕਿ ਬਹੁਤ ਜਲਦੀ ਤੋਂ ਜਲਦੀ ਮਤਲਬ ਅੱਗੇ ਵੱਧ ਰਹੇ ਹੈ।
ਜੀ ਮੈਮ, ਇਹਨੇ ਖੁਦ ਦੀ ਕ੍ਰੀਏਟੀਵਿਟੀ ਦਿਖਾਈ, ਖੁਦ ਦੀ ਸਕ੍ਰਿਪਟ ਖੁਦ ਬਣਾਈ ਅਤੇ ਟੋਪ ਫਾਈਵ 'ਚ ਆ ਗਈ।
ਤੇ ਮੈਮ, ਜਿਵੇਂ ਤੁਸੀਂ ਮੈਨੂੰ ਆਫ ਕੈਮਰਾ ਦੱਸਿਆ ਕਿ ਇਹਨੂੰ ਐਕਟਿੰਗ ਦਾ ਬਹੁਤ ਸ਼ੌਂਕ ਹੈ, ਆਪਣੇ ਕਦੇ ਸੱਟ ਦਾ ਨਿਸ਼ਾਨ ਬਣਾ ਲੈਂਦੀ ਹੈ ਵੀ ਚੋਟ ਲੱਗ ਗਈ ਮੇਰੇ, ਕਦੇ ਕੁਛ ਕਰਦੀ, ਕਦੇ ਟੀਚਰ ਬਣ ਜਾਂਦੀ ਹੈ, ਕਦੇ ਡਿਫਰੈਂਟ ਡਿਫਰੈਂਟ ਜਿਹੜੇ ਰੋਲ ਹੈ ਉਹ ਅਦਾ ਕਰਦੀ ਰਹਿੰਦੀ ਹੈ।
ਜੀ ਮੈਮ, ਇਹਨੂੰ ਬਹੁਤ ਸ਼ੌਂਕ ਹੈ ਐਕਟਿੰਗ ਦਾ। ਅਲੱਗ-ਅਲੱਗ ਰੋਲ ਪਲੇ ਕਰਦੀ ਹੈ, ਕਦੇ ਮਦਰ ਦਾ, ਕਦੇ ਫਾਦਰ ਦਾ, ਕਦੇ ਟੀਚਰ ਦਾ, ਕਦੇ ਡਾਕਟਰ ਦਾ।
ਹੂੰ।
ਜੋ ਕੁਛ ਇਹਨੇ ਦੇਖ ਲਿਆ ਇੱਕ ਵਾਰ, ਉਹ ਉਹ ਭੁੱਲਦੀ ਨਹੀਂ ਹੈ ਕਦੇ ਵੀ।
ਹੂੰ।
ਫਿਰ ਉਹਨੂੰ ਐਜ਼ ਆ ਰੋਲ ਪਲੇ ਜ਼ਰੂਰ model as a role model play ਕਰਦੀ ਹੈ। ਇਹ ਟੀ ਵੀ ਦੇ ਵਿੱਚ ਵੀ ਕੋਈ ਐਕਟਿੰਗ ਦਿਖ ਲੈਂਦੀ ਹੈ ਨਾ।
ਹੂੰ।
ਕੁਛ ਦਿਨ ਪਹਿਲਾਂ ਮੇਰਾ ਬਾਲਮ ਥਾਣੇਦਾਰ ਦੇ ਵਿੱਚ ਮੀਠੀ ਮਾਈ ਦਾ ਰੋਲ ਆਇਆ ਸੀ, ਤਾਂ ਇਹ ਐਕਟਿੰਗ ਥੋੜ੍ਹੀ ਜਿਹੀ ਕਰਕੇ ਦਿਖਾਊਗੀ ਅੰਦਰ।
ਜੀ। ਜੀ, ਕਰਕੇ ਦਿਖਾਓ। ਮਿਮਿਕਰੀ ਵੀ ਕਰ ਲੈਂਦੇ ਹੋ?
हाँ, मैं सारी जिक्री करती हूँ।
ਕਿਆ ਬਾਤ ਹੈ, ਕਰਕੇ ਦਿਖਾਓ।
ਮਿੱਠੀ ਮਾਈ।
मैं मीठी माई बालम थानेदार, बुलबुल, मिकरी, मीठी माई।
सबकी नैया।
सबकी नैया पार लगाए मीठी माई मीठी माई, मीठा मीठा बोल।
ਮਿੱਠੀ ਮਾਈ, ਮਿੱਠੀ ਮਾਈ।
ਕਿਆ ਬਾਤ ਹੈ, ਮਤਲਬ ਕਿ ਕਹਿ ਸਕਦੇ ਜਿਵੇਂ ਤੁਸੀਂ ਕਿ
मुझे अ, अ, जो आपने उडारियाँ में एक आरवी आता है तो मुझे उसकी मिमिक्री बहुत अच्छी लगती है, मैं आपको करके।
ਕਰਕੇ ਦਿਖਾਓ ਆਪ।
और मैं क्या जी, सत श्री अकाल जी। ओ लिटिल चैम्प्स, ये सारी दुनिया ना आरवी की फ़ैन है और मैं तुम दोनों का फ़ैन हो गया हूँ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣਾ ਬੋਲਦੀ ਹੈ, ਬਹੁਤ ਜ਼ਿਆਦਾ ਮਿੱਠਾ ਬੋਲਦੀ ਹੈ, ਹੈ ਨਾ?
ਜੀ ਮੈਮ।
ਤੇ ਸਾਰਿਆਂ ਦਾ ਮਤਲਬ ਕਿ ਫਿਰ ਤੈਨੂੰ ਬਹੁਤ ਪਿਆਰ ਮਿਲਦਾ ਹੋਣਾ ਨਾ?
ਦਿਲ ਜਿੱਤ ਲੈਂਦੀ ਹੈ।
ਜੀ ਮੈਮ, ਉਡਾਰੀਆਂ ਸੀਰੀਅਲ 'ਚ ਇਹਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਸੀਗਾ। ਸਾਰੇ ਇਹਨੂੰ ਛੇੜਦੇ ਸੀ, ਅਸੀਂ ਤੈਨੂੰ ਕਿਡਨੈਪ ਕਰ ਲਾਂਗੇ।
तो तीखी लड़की बोलते थे, तीखी लड़की।
ਹਾਂਜੀ।
तीखी लड़की बोलते थे कॉस्ट्यूम वाले, वो तीखी लड़की कहाँ है?
ਅੱਛਾ, ਮਤਲਬ ਬਹੁਤ ਜ਼ਿਆਦਾ ਬੋਲਦੇ ਹੋਣੇ, ਹੈ ਨਾ?
हाँ।
ਮਤਲਬ ਵੀ ਹਰੇਕ ਨਾਲ ਮਤਲਬ ਫਰੈਂਡਲੀ ਹੋ ਜਾਂਦੇ ਸੀ ਇਹ।
ਮਤਲਬ ਸਭ ਦਾ। ਹੂੰ।
ਮਤਲਬ ਕੋਈ ਇਹਨੂੰ ਉਹ ਨਹੀਂ, ਇਹ ਨਹੀਂ ਲੱਗਦਾ ਸੀ ਵੀ ਕੋਈ ਅਲੱਗ ਹੈ ਜਾਂ ਕੋਈ ਬਾਹਰੋਂ ਹੈ, ਮਤਲਬ ਸਾਰੇ ਆਪਣੇ ਲੱਗਦੇ ਸੀਗੇ, ਸਾਰੇ ਹੈ ਵੀ ਮਤਲਬ ਵਧੀਆ ਸੀਗੇ ਉੱਥੇ।
ਹੂੰ। ਜੀ।
ਕਿਸੇ ਦੇ ਕੋਈ ਕਿਸੇ ਦੀ ਮਤਲਬ ਕੋਈ ਪ੍ਰੋਬਲਮ ਨਹੀਂ ਸੀ।
ਤੇ ਹੁਣ ਮਤਲਬ ਹੁਣ ਨਹੀਂ ਆ ਰਹੇ ਉਡਾਰੀਆਂ ਸੀਰੀਅਲ?
ਹੁਣ ਦੰਗਲ ਚੈਨਲ ਤੇ ਆ ਰਿਹਾ, ਦੰਗਲ ਚੈਨਲ ਤੇ ਇੱਕ ਨਿਊ ਸ਼ੋਅ ਸਟਾਰਟ ਹੋ ਰਿਹਾ,
ਨਹੀਂ, ਹੁਣ ਬੰਦ ਹੋ ਗਿਆ।
ਜੀ।
ਉਹਦੇ 'ਚ ਟਰਾਈ ਕਰਾਂਗੇ ਇਹਦਾ।
ਨਹੀਂ, ਉਡਾਰੀਆਂ ਤਾਂ ਬੰਦ ਹੋ ਗਿਆ।
ਜੀ।
ਉਡਾਰੀਆਂ ਖਤਮ ਹੋ ਗਿਆ।
ਹੁਣ ਦੂਜੇ ਤੇ ਟਰਾਈ ਕਰਾਂਗੇ।
ਹਾਂਜੀ, ਹੁਣ ਦੰਗਲ ਚੈਨਲ ਤੇ ਸਰਗੁਣ ਮੈਮ ਫਿਰ ਕੋਈ ਸ਼ੁਰੂ ਕਰ ਰਹੇ ਆ ਸ਼ੋਅ।
जी। अच्छा, सरगुन मेहता के अलावा और किसको लाइक करते हो आप?
ਰਵੀ ਦੁਆ।
ਰਵੀ ਦੁਬੇ।
रवि दुबे, क्या बात है!
ਰਵੀ ਦੁਬੇ ਕੌਣ ਹੈ?
ਰਵੀ ਦੁਬੇ ਤੁਹਾਨੂੰ ਪਤਾ ਕੌਣ ਹੈ?
ਸਰਗੁਣ ਮਹਿਤਾ का ਹਸਬੈਂਡ।
क्या ਬਾਤ ਹੈ! ਮਤਲਬ ਪੂਰੀ ਹਿਸਟਰੀ ਮਤਲਬ ਪਤਾ ਕੀਤੀ ਹੋਈ ਹੈ, ਹੈ ਨਾ?
ਜੀ ਮੈਮ।
ਮੈਂ ਕੋਈ ਮੈਮ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਹ ਮਾਪੇ ਦੇਖਣ ਤੇ ਸਿੱਖਣ?
ਮੈਮ, ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਕਈ ਪੇਰੈਂਟਸ ਬੱਚਿਆਂ ਨੂੰ ਬਹੁਤ ਜ਼ਿਆਦਾ ਦਬਾ ਕੇ ਰੱਖਦੇ ਹੈ, ਉਹਨਾਂ ਦੇ ਟੈਲੈਂਟ ਦੱਬ ਜਾਂਦੇ ਹੈ।
ਹੂੰ। ਹੂੰ।
ਕਈ ਫਾਈਨੈਂਸ਼ੀਅਲੀ ਵੀਕ ਹੁੰਦੇ ਹੈ, ਕਈ ਮੈਮ ਵੈਸੇ ਹੀ ਬੱਚਿਆਂ ਨੂੰ ਬਹੁਤ ਜ਼ਿਆਦਾ ਦਬਾ ਕੇ ਰੱਖਦੇ ਹੈ, ਬੱਚਿਆਂ 'ਤੇ ਬਰਡਨ ਪਾਉਂਦੇ ਹੈ ਕਿ ਨਾਈਨਟੀ ਟੂ ਪਰਸੈਂਟ ਲਓ, ਨਾਈਨਟੀ ਫਾਈਵ ਪਰਸੈਂਟ ਲਓ।
ਹੂੰ।
ਬਟ ਮੈਮ, ਬੱਚਿਆਂ 'ਤੇ ਇੱਦਾਂ ਬਰਡਨ ਨਹੀਂ ਪਾਉਣਾ ਚਾਹੀਦਾ। ਅੱਜ ਕੱਲ੍ਹ ਪੇਰੈਂਟਸ ਕੀ ਚਾਹੁੰਦੇ ਕਿ ਬੱਚਾ ਉਹ ਬਣੇ ਜੋ ਅਸੀਂ ਚਾਹੁੰਦੇ ਹਾਂ, ਡਾਕਟਰ ਬਣੇ, ਇੰਜੀਨੀਅਰ ਬਣੇ, ਉਹਦੇ 'ਤੇ ਨਾ ਆਪਣੇ ਵਿਚਾਰ ਥੋਪਦੇ ਹੈ।
ਜੀ। ਬਿਲਕੁਲ।
ਮੈਮ, ਥਰੀ ਇਡੀਅਟਸ ਮੂਵੀ ਦੇ ਵਿੱਚ ਵੀ ਦੇਖਿਆ ਹੀ ਆਪਾਂ, ਮੇਰੇ ਕੋਲ ਖੁਦ ਵੀ ਤਿੰਨ ਬੱਚੇ ਇੰਨੇ ਹੀ ਜ਼ਿਆਦਾ ਸ਼ਰਾਰਤੀ ਸੀ ਮੈਮ, ਟਿਊਸ਼ਨ ਪੜ੍ਹਦੇ ਸੀ ਮੇਰੇ ਕੋਲ। Then ma'am, ਉਹ ਤਿੰਨੋਂ ਹੀ ਗੌਰਮੈਂਟ ਜੋਬ 'ਤੇ ਲੱਗ ਚੁੱਕੇ ਹੈ, ਬਹੁਤ ਵਧੀਆ ਸੈੱਟ ਹੈ।
ਕਿਆ ਬਾਤ ਹੈ!
ਬਹੁਤ ਜ਼ਿਆਦਾ ਨੋਟੀ ਸੀ, ਮੇਰੇ ਕੋਲ ਤਿੰਨ ਮੈਥ ਲੈ ਕੇ ਆਏ ਸੀ, ਕਹਿੰਦੇ ਸੀ ਮੈਡਮ ਤਿੰਨੋਂ ਫੇਲ ਹੈ। ਅਤੇ ਮੈਮ ਉਹ ਇਹਨਾਂ ਦਾ ਰਿਜ਼ਲਟ ਇੰਨਾ ਕੁ ਅੱਛਾ ਆਇਆ ਅਤੇ ਤਿੰਨੋਂ ਹੀ ਗੌਰਮੈਂਟ ਜੋਬ ਲੱਗ ਚੁੱਕੇ ਹੈ।
ਹੂੰ।
ਮੈਮ, ਹਰ ਬੱਚੇ ਦੀ ਅਲੱਗ ਅਲੱਗ ਅਬਿਲਿਟੀ ਹੈ ਅਤੇ ਉਹ ਅਬਿਲਿਟੀਜ਼ ਨੂੰ ਪੇਰੈਂਟਸ ਨੂੰ ਚਾਹੀਦਾ ਪਹਿਚਾਨਣ, ਤਰਾਸ਼ਣ ਅਤੇ ਉਹਨਾਂ ਨੂੰ ਕਦੇ ਵੀ ਕਿਸੇ ਚੀਜ਼ ਲਈ ਮਨ੍ਹਾ ਨਾ ਕੀਤਾ ਜਾਵੇ।
ਹੂੰ। ਪਹਿਚਾਣ।
ਉਹਨਾਂ ਦਾ ਹਰ ਟੈਲੈਂਟ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਇਹ ਨਹੀਂ ਹੈ ਕਿ ਇਹ ਵਾਲੀ ਡਾਂਸ ਕੌਣ ਕਰਦਾ। ਡਾਂਸ ਨੂੰ ਡਾਂਸ ਨੂੰ ਮੈਮ ਬਹੁਤ ਗੰਦੀ ਚੀਜ਼ ਸਮਝਿਆ ਜਾਂਦਾ ਸੀ, ਬਟ ਉਹ ਚੀਜ਼ਾਂ ਮੈਮ ਬੜੇ ਲੋਕਾਂ ਦੇ ਘਰੇ ਡਾਂਸ ਕਰਕੇ ਹੀ ਰੋਟੀ ਬਣਦੀ ਹੈ।
ਜੀ। ਬਿਲਕੁਲ।
ਬਹੁਤ ਚੀਜ਼ਾਂ ਹੈ, ਇਹ ਟੇ ਇਹ ਟੈਲੈਂਟ ਨੂੰ ਖਤਮ ਨਹੀਂ ਕਰਨਾ ਚਾਹੀਦਾ, ਇਹ ਟੈਲੈਂਟ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਬੱਚੇ 'ਚ ਜੋ ਟੈਲੈਂਟ ਹੈ, ਜੇ ਡਰਾਇੰਗ ਦਾ ਟੈਲੈਂਟ ਹੈ ਤਾਂ ਡਰਾਇੰਗ ਦੇ ਟੈਲੈਂਟ ਨੂੰ ਲੈ ਕੇ ਆਓ।
ਹੂੰ।
ਕਦੇ ਵੀ ਪੇਰੈਂਟਸ ਨੂੰ ਇੱਕ ਦੂਜੇ ਦੇ ਅੱਗੇ ਪਿੱਛੇ ਨਹੀਂ ਲੱਗਣਾ ਚਾਹੀਦਾ। ਮੈਮ, ਬੜੇ ਜਣਿਆਂ ਨੂੰ ਮੈਂ ਦੇਖਿਆ ਕਿ ਹਾਂ ਮੇਰੀ ਬੇਟੀ ਅੱਗੇ ਪਹੁੰਚ ਗਈ ਹੈ ਤਾਂ ਬਹੁਤ ਲੋਕ ਕਹਿੰਦੇ ਆ ਕਿ ਸਾਡੇ ਬੱਚੇ ਨੂੰ ਵੀ ਅੱਗੇ ਪਹੁੰਚਾ ਦਿਓ, ਸਾਡੇ ਬੱਚੇ ਨੂੰ ਵੀ ਅੱਗੇ ਪਹੁੰਚਾ ਦਿਓ। ਤੁਸੀਂ ਪਹਿਲਾਂ ਬੱਚੇ ਦਾ ਟੈਲੈਂਟ ਤਾਂ ਦੇਖੋ ਕਿਸ ਸਾਈਡ 'ਤੇ ਹੈ।
ਹੂੰ।
ਤੁਸੀਂ ਇੱਦਾਂ ਕਿਸੇ ਨੂੰ ਥੋਪ ਨਹੀਂ ਸਕਦੇ ਕਿ ਬੱਚੇ ਨੂੰ ਧੱਕੇ ਨਾਲ ਐਕਟਿੰਗ ਦੇ ਵਿੱਚ ਲੈ ਆਏ।
ਬਿਲਕੁਲ।
ਬਹੁਤ ਜਣੇ ਦੇਖਿਆ ਮੈਂ, ਬੱਚੇ ਦੇ ਆਈ ਏ ਐਸ ਬਣਨਾ ਚਾਹੁੰਦੇ ਹੈ, ਬਟ ਉਹ ਧੱਕੇ ਨਾਲ ਐਕਟਿੰਗ 'ਚ ਲੈ ਕੇ ਆ ਰਹੇ ਹੈ, ਤਾਂ ਉਹ ਚੀਜ਼ਾਂ ਗਲਤ ਹੈ।
ਜੀ।
ਮੈਨੂੰ ਨਹੀਂ ਉਹ ਚੀਜ਼ਾਂ ਖਿਲਾਫ ਹੈ ਮੈਂ ਉਸ ਚੀਜ਼ ਦੇ।
ਬਿਲਕੁਲ। ਕਿਆ ਬਾਤ ਹੈ! ਅੱਛਾ ਸਰ, ਜਦੋਂ ਮਾਨਿਆ ਦੀ ਫਸਟ ਆਪਾਂ ਕਹਿ ਸਕਦੇ ਕਮਾਈ ਜਾਂ ਫਸਟ ਫਸਟ ਪੇ ਮਿਲੀ ਸੀਗੀ, ਉਸ ਟਾਈਮ ਕਿੰਨਾ ਕੁ ਜ਼ਿਆਦਾ ਪ੍ਰਾਊਡ ਫੀਲ ਹੋਇਆ ਸੀ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹਨੂੰ ਫਸਟ ਪੇ ਮਿਲੀ ਹੈ? ਪੰਜ ਸੌ ਰੁਪਏ ਮਿਲੇ ਸੀ।
ਹਾਂਜੀ, ਬਹੁਤ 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 ਖੁਸ਼ੀ ਹੋਈ ਸੀ। ਅਸੀਂ ਚੰਡੀਗੜ੍ਹ ਦੇ ਵਿੱਚ ਗਏ ਸੀਗੇ ਅਤੇ ਉੱਥੇ ਇਹਨੇ ਛੋਟਾ ਜਿਹਾ ਰੋਲ ਪਲੇਅ ਕੀਤਾ ਸੀਗਾ।
ਜੀ। ਹੂੰ।
ਅਤੇ ਉੱਥੇ ਅਸੀਂ ਜਾਣ ਲੱਗੇ ਸੀ ਅਤੇ ਪ੍ਰੋਡਿਊਸਰ ਨੇ ਆਵਾਜ਼ ਮਾਰ ਕੇ ਕਿਹਾ, ਬੇਟਾ ਬਾਤ ਸੁਣੋ, ਇੱਧਰ ਆਓ।
ਹੂੰ।
ਤੋ ਉਹ ਫਿਰ ਉੱਥੇ ਜਾ ਕੇ ਮਿਲੀ ਉਹਨਾਂ ਨੂੰ, ਉਹਨਾਂ ਨੇ ਖੁਸ਼ ਹੋ ਕੇ ਇਹਨੂੰ ਪੰਜ ਸੌ ਰੁਪਇਆ ਦਿੱਤਾ।
ਹੂੰ।
ਸਾਨੂੰ ਬਹੁਤ ਖੁਸ਼ੀ ਹੋਈ।
ਕਿਆ ਬਾਤ ਹੈ!
ਮੈਂ ਕਹਿੰਦੀ ਮਾਨਿਆ ਦੀ ਪਹਿਲੀ ਕਮਾਈ ਹੈ।
ਹੂੰ।
ਤਾਂ ਬਹੁਤ ਖੁਸ਼ੀ ਹੋਈ ਸੀ ਉਦੋਂ।
ਕਿਆ ਬਾਤ ਹੈ। ਕਿੰਨੀ ਏਜ ਦੇ ਸੀਗੇ ਜਦੋਂ ਮਾਨਿਆ ਮਤਲਬ ਐਕਟਿੰਗ ਦੇ ਵਿੱਚ ਲੱਗੇ ਹੋਏ ਸੀ?
ਛੇ ਸਾਲ ਦੀ ਸੀ।
ਛੇ ਇਅਰ।
ਹਾਂਜੀ।
ਕਿਆ ਬਾਤ ਹੈ। ਸੋ ਸਰ, ਗੱਲ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਉਮੀਦ ਕਰਦੇ ਹਾਂ ਤੁਹਾਡੀ ਕੁੜੀ ਹੋਰ ਵੀ ਅੱਗੇ ਤੋਂ ਅੱਗੇ ਜਿਹੜੇ ਵਧੇ, ਹੋਰ ਵੀ ਆਪਣਾ ਇਸੇ ਤਰੀਕੇ ਨਾਲ ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰੇ, ਤੇ ਅਸੀਂ ਇਹੀ ਇਹਨਾਂ ਨੂੰ ਗੋਡ ਬਲੈਸ ਕਰਦੇ, ਇਹੀ ਬਲੈਸ ਬਲੈਸਿੰਗ ਦਿੰਦੇ ਨੇ। ਤੇ ਤੁਸੀਂ ਜੇ ਕੋਈ ਕਿਸੇ ਕੋਈ ਮੈਸੇਜ ਜਿਹੜਾ ਦੇਣਾ ਚਾਹੁੰਦੇ ਹੋ ਬੱਚਿਆਂ ਲਈ ਜਾਂ ਪੇਰੈਂਟਸ ਲਈ?
ਮੈਂ ਉਹੀ ਕਹਿਣਾ ਚਾਹੁੰਦਾ ਵੀ ਬੱਚਿਆਂ ਨੂੰ ਜੋ ਵੀ ਮਤਲਬ ਪੇਰੈਂਟਸ ਨੂੰ ਰੋਕਣਾ ਨਹੀਂ ਚਾਹੀਦਾ, ਵੀ ਜੋ ਵੀ ਉਹ ਕਰਨਾ ਚਾਹੁੰਦੇ ਉਹ ਕਰਨ।
ਜੀ। ਬਿਲਕੁਲ।
ਜੋ ਵੀ ਬੱਚੇ ਦਾ ਟੈਲੈਂਟ ਹੈ ਉਹ ਅੱਗੇ ਲੈ ਕੇ ਆਓ। ਵੀ ਇਹ ਨਹੀਂ ਹੈਗਾ ਵੀ ਆਪਾਂ ਪੜ੍ਹਾਈ ਹੀ ਕਰਵਾਈ ਜਾਈਏ, ਵੀ ਉਹਨਾਂ 'ਤੇ ਕੀ ਨਾਮ ਹੈ ਆਪਦਾ ਕੀ ਨਾਮ ਵਿਚਾਰ ਥੋਪੀ ਜਾਈਏ। ਪਹਿਲੇ ਉਹ ਬੱਚੇ ਦਾ ਆਪਦਾ ਟੈਲੈਂਟ ਨਿਖਾਰਨ, ਦੇਖਣ ਵੀ ਬੱਚੇ ਦੀ ਕੀ ਅਬਿਲਿਟੀ ਹੈ, ਜੋ ਉਹਨਾਂ ਦਾ ਹੁਨਰ ਆ ਉਹ ਅੱਗੇ ਲੈ ਕੇ ਆਓ।
ਜੀ। ਜੀ। ਬਿਲਕੁਲ। ਸੋ ਆ ਲਓ ਜੀ, ਅਸੀਂ ਗੱਲ ਕਰ ਲਈਏ, ਗੱਲ ਕੀਤੀ ਜਾਵੇ ਮਾਨਿਆ ਦੀ। ਮਾਨਿਆ ਸੱਤ ਸਾਲ ਦੀ ਕੁੜੀ ਹੈ ਜੋ ਕਿ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ ਲੱਗੀ ਹੋਈ ਹੈ। ਸਰਗੁਣ ਮਹਿਤਾ ਦੀ ਬਹੁਤ ਜ਼ਿਆਦਾ ਵੱਡੀ ਫੈਨ ਹੈ। ਗਾਣੇ ਵੀ ਸੁਣਾਤੇ ਆ ਤੇ ਬਹੁਤ ਵਧੀਆ ਵਧੀਆ ਜਿਹੜੇ ਉਹਨਾਂ ਲਈ ਮੈਸੇਜ ਵੀ ਦੇ ਦਿੱਤੇ ਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਰਗੁਣ ਮਹਿਤਾ ਤੱਕ ਇਸ ਬੱਚੀ ਦੀ ਵੀਡੀਓ ਜਿਹੜੀ ਹੈ ਪਹੁੰਚ ਸਕੇ ਤੇ ਜਲਦੀ ਤੋਂ ਜਲਦੀ ਸਰਗੁਣ ਮਹਿਤਾ ਨੂੰ ਇਹ ਮਾਨਿਆ ਜਿਹੜੇ ਮਿਲ ਸਕੇ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।